ਸੜਕ ਦੇ ਅਣ ਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਿਕਨਟ ਬਹੁਤ ਐਮ ਹੁੰਦਾ ਹੈ ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ 46% ਤੋਂ ਵੱਧਦੀ ਕਮੀ ਆਈ ਹੈ ਇਹ ਸਭ ਕੁਝ ਭਗਵੰਤ ਮੰਨ ਲਿਆ ਗਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ 144 ਪੈਟਰੋਲੀ ਵਹੀਕਲਸ 60 ਪੈਟਰੋਲਿੰਗ ਪੁਆਇੰਟਸ ਪਗਵੰਤ ਮੰਦੀ ਅਗਵਾਈ ਵਾਲੀਸ ਪੰਜਾਬ ਸਰਕਾਰ ਦਾ ਇੱਕੋ ਵਾਦਾ ਪੰਜਾਬ ਨੂੰ ਬਣਾਉਣਾ ਹੈ ਰੰਗਲਾ ਪੰਜਾਬ ਜੇਕਰ ਕਿਤੇ ਵੀ ਕੋਈ ਦੁਰਘਟਨਾ ਐਕਸੀਡੈਂਟ ਵਗੈਰਾ ਹੁੰਦਾ ਤਾਂ ਜੀ ਤੁਰਤ ਕਾਰਵਾਈ ਕਰਕੇ 5-7 ਮਿੰਟ ਦੇ ਵਿੱਚ ਪਹੁੰਚੀਦਾ ਜੇਕਰ ਬੰਦਾ ਜਿਆਦਾ ਸੀਰੀਅਸ ਹੋਵੇ ਤੇ ਉਹਨੂੰ ਚੌਕੇ ਦਾ ਹਸਪੀਟਲ ਚਾਹੀਦਾ ਤੇ ਜੇਕਰ ਬਾਈ ਜੇਕਰ ਕੋਈ ਕੁਛ ਨੰਬਰ ਵਾਲਾ ਸੋਡੀਅਮ ਬਲੰ ਪੱਟੀ ਕਰਕੇ ਉਸ ਨੂੰ ਫਰਸਟੇ ਦੇ ਕੇ ਚਲਾ ਜੀਦਾ ਹੈ ਤੇ ਜਿਵੇਂ ਹੀ ਕੋਈ ਰੋਂਗ ਪਾਰਕਿੰਗ ਸਾਈਡ ਤੇ ਟਰੱਕ ਵਗੈਰਾ ਜਾਂ ਹੋਰ ਸਾਧਨ ਵੀ ਲੱਗੇ ਹੁੰਦੇ ਹਨ ਤੇ ਉਹਨਾਂ ਨੂੰ ਅਸੀਂ ਸਾਈਡ ਤੇ ਕਰਾ ਕੇ ਉਹਨਾਂ ਨੂੰ ਨਿਯਮਾਂ ਬਾਰੇ ਜਾਣੂ ਕਰਾ ਕੇ ਅਸੀਂ ਉਹਨੂੰ ਤੋੜ ਦਿੰਨੇ ਹਾਂ ਪਹਿਲਾ ਸੂਬਾ ਪੰਜਾਬ ਜਿਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬੜਾ ਲਈ ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ ਪਿਛਲੇ ਸਾਲ ਦੇ ਮੁਕਾਬਲੇ ਐਸ ਸਾਲ ਘੱਟ ਮੋਤਾ ਹੋਈਆਂ ਨੇ ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ ਚੱਕ ਕੇ ਹਸਪਤਾਲ ਚਲੇ ਜਾਂਦੇ ਆ ਮੈਨੂੰ ਇਹ ਗੱਲ ਕਹਿਣ 'ਚ ਸੰਕੋਚ ਕੋਈ ਨਹੀਂ ਕਿ ਜਦੋਂ ਇਸ ਦੇਸ਼ ਭਾਰਤ ਨੂੰ ਸਾਡੇ ਨੂੰ ਜ਼ਰੂਰਤ ਪਈ ਪੰਜਾਬੀਆਂ ਨੇ ਆਪਣਾ ਖੂਨ ਪਸੀਨਾ ਬਹਾਇਆ ਇਸ ਦੇਸ਼ ਨੂੰ ਜਦੋਂ ਇਹ ਪੂਰਾ ਦੇਸ਼ ਭੁੱਖਾ ਸੀ ਉਸ ਸਮੇਂ ਪੰਜਾਬ ਨੇ ਅੰਨ ਦੇ ਪੰਡਾਰ ਭਰੇ ਫਿਰ ਜਦੋਂ ਬਾਰਡਰਾਂ ਦੇ ਉੱਤੇ ਖੜ ਕੇ ਇਸ ਦੇਸ਼ ਲਈ ਕੁਰਬਾਨੀ ਕਰਨ ਦੀ ਗੱਲ ਆਈ ਤਾਂ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਹੋਈ ਤਾਂ ਕੁਰਬਾਨੀਆਂ 90% ਪੰਜਾਬੀਆਂ ਨੇ ਦਿੱਤੀਆਂ ਅੱਜ ਪੰਜਾਬ 'ਚ ਹਾਲਾਤ ਆਹੀ ਜੇ ਹੋ ਗਏ ਕਿ ਕੁਦਰਤੀ ਆਪਦਾ ਹੜ ਨੇ ਬੜੀ ਵੱਡੀ ਮਾਰ ਕੀਤੀ ਹੈ ਅੱਜ ਕਿੱਥੇ ਆ ਬਾਕੀ ਦੇ ਸਟੇਟਾਂ ਅੱਜ ਕਿੱਥੇ ਹੈ ਕੇਂਦਰ ਦੀ ਸਰਕਾਰ ਲੱਭਿਆ ਨਹੀਂ ਥਿਆਰੀ ਕੱਲ ਉਰੇ ਕੇਂਦਰ ਦੇ ਮੰਤਰੀ ਸ਼ਿਵਰਾਜ ਚੋਹਾਨ ਜੀ ਆਏ ਸੀ ਉਹਨਾਂ ਦੇ ਨਾਲ ਭਾਜਪਾ ਦੇ ਉਰੇ ਦੇ ਪ੍ਰਧਾਨ ਵੀ ਆਏ ਸੀ ਹੋਰ ਵੀ ਬੰਦੇ ਆਏ ਬੜੀ ਆਸਤੂਮੀ ਸੀ ਵੀ ਕੁਝ ਨਾ ਕੁਝ ਦੇ ਕੇ ਜਾਣਗੇ ਪਰ ਜਿਹੜੇ ਪੈਰੀ ਆਏ ਉਸੇ ਪੈਰੀ ਖਾਲੀ ਹੱਥ ਮੁੜ ਗਏ ਬੜੇ ਦੁੱਖ ਦੀ ਗੱਲ ਹੈ ਪਰ ਮੈਂ ਸਤਕੇ ਜਾਵਾ ਪੰਜਾਬੀਆਂ ਦੇ ਪੰਜਾਬ ਦੀ ਸੰਗਤ ਦੇ ਵਿਕੂਨ ਪਲੈਨੇਟੀ ਸਕੂਲ ਹੈ ਇਹ ਉਰੋਂ ਪੂਰੀ ਰਾਸ਼ਨ ਦੀ ਸਮੱਗਰੀ ਹੈ ਜਿਹੜੀ ਪੂਰੀ ਭਰ ਕੇ ਟਰੱਕ ਭੇਜ ਰਹੇ ਆਸ-ਪਾਸ ਦੇ ਸਰਪੰਚਾਂ ਨੇ ਪੰਚਾਂ ਨੇ ਰਲ ਮਿਲ ਕੇ ਉਹ ਪ੍ਰਬਾਲਾ ਕੀਤਾ ਔਰ ਇਹ ਫਤੇਗੜ ਚੂੜੀਆਂ ਵਿਖੇ ਜਾ ਰਿਹਾ ਹੈ ਔਰ ਖਾਲਸਾ ਏਡ ਦੀ ਸਾਰੀ ਟੀਮ ਸਾਡੇ ਪਿੱਛੇ ਖੜੀ ਹੈ ਖਾਲਸਾ ਏਡ ਦੀ ਸਾਰੀ ਟੀਮ ਇਹਨੂੰ ਮੋਨੀਟਰ ਕਰਕੇ ਲੈ ਜਾ ਰਹੀ ਹੈ ਔਰ ਉੱਥੇ ਜਾ ਕੇ ਡਿਸਟ੍ਰੀਬਿਊਟ ਕਰੂਗੀ ਦੇਖੋ ਪੰਜਾਬ ਨੇ ਤਾਂ ਫੇਰ ਆਪਣੇ ਪੈਰਾਂ 'ਚ ਖੜੇ ਹੋ ਜਾਣਾ ਕਿਉਂਕਿ ਪੰਜਾਬੀ ਬਹੁਤ ਸਪੋਰਟ ਕਰ ਰਹੇ ਨੇ ਸੰਗਤ ਬਹੁਤ ਸਪੋਰਟ ਕਰ ਰਹੀ ਹੈ ਬਹੁਤ ਸਾਰੇ ਐਨਆਰਆਈ ਵੀਰਾਂ ਦੇ ਫੋਨ ਆ ਰਹੇ ਨੇ ਕਿ ਅਸੀਂ ਡਾਇਰੈਕਟ ਵੀ ਮਦਦ ਭੇਜ ਰਹੇ ਹਾਂ ਔਰ ਅਸੀਂ ਮੁੱਖ ਮੰਤਰੀ ਰਾਹਤ ਖੋਜ ਦੇ ਵਿੱਚ ਵੀ ਭੇਜਾਂਗੇ ਮਦਦ ਬਹੁਤ ਆਪ ਮੁਹਾਰੇ ਸੰਗਤ ਬੜੀ ਮਦਦ ਕਰ ਰਹੀ ਹੈ ਸਾਰੇ ਲੱਗੇ ਹੋਏ ਨੇ ਦੇਖੋ ਚਾਹੇ ਮੁੱਖ ਮੰਤਰੀ ਸਾਹਿਬ ਦੇ ਕਲੀਅਰ ਆਦੇਸ਼ ਨੇ ਚਾਹੇ ਕੋਈ ਮੰਤਰੀ ਹੈ ਚਾਹੇ ਕੋਈ ਐਮਐਲਏ ਹੈ ਚਾਹੇ ਕੋਈ ਅਹੁਦੇਦਾਰ ਹੈ ਸਾਰੇ ਗਰਾਊਂਡ ਲੈਵਲ ਤੇ ਉਤਰ ਕੇ ਜਾ ਕੇ ਸੇਵਾ ਕਰਨਗੇ ਮੈਂ ਫਿਰ ਇੱਕੋ ਗੱਲ ਕਹਿਣਾ ਪੰਜਾਬ ਆਪਣੇ ਸਰ ਖੜਾ ਹੋ ਜੂਗਾ ਪਰ ਪੰਜਾਬ ਦਾ ਦਿਲ ਚ ਜਿਹੜੀ ਟੀਸ ਹੈ ਉਹ ਹਮੇਸ਼ਾ ਰਹੂਗੀ ਕਿ ਜਦੋਂ ਸਾਨੂੰ ਜਰੂਰ ਸੀ ਸਾਡੇ ਬਰਾਬਰ ਕੋਈ ਨਹੀਂ ਖੜਿਆ ਅੱਜ ਮੈਂ ਹੁਣੇ-ਹੁਣੇ ਇੱਕ ਖਬਰ ਦੇਖਦਾ ਆ ਰਿਹਾ ਸੀ ਕਿ ਪਹਿਲਾ ਹਰਿਆਣੇ ਨੇ ਕਿਹਾ ਸੀ ਕਿ ਸਾਡਾ ਕੋਟਾ ਜਿਹੜਾ ਪੰਜਾਬ ਦੇ ਪਾਣੀ ਦਾ ਉਹ ਘਟਾ ਦਿਓ ਤੇ ਫਿਰ ਹੁਣ ਅੱਜ ਰਾਜਸਥਾਨ ਨੇ ਵੀ ਕਹਿਤਾ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ ਮਤਲਬ ਕਿ ਜਦੋਂ ਤਾਂ ਗਰਮੀਆਂ ਦੇ ਦਿਨ ਹੋਣ ਜਦੋਂ ਤਾਂ ਭੁੱਖੇ ਪਿਆਸੇ ਹੋ ਉਦੋਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਕੇ ਪਾਣੀ ਵੀ ਚਾਹੀਦਾ ਤੇ ਜਦੋਂ ਹੜ੍ਹਾਂ ਜਦੋਂ ਪੰਜਾਬ ਦੇ ਵਿੱਚ ਫਿਰ ਉਸ ਸਮੇਂ ਹਰਿਆਣੇ ਨੂੰ ਵੀ ਪਾਣੀ ਨਹੀਂ ਚਾਹੀਦਾ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ ਇਹ ਮਤਰੇ ਹੀ ਮਾਂ ਵਾਲਾ ਸਲੂਕ ਹੈ ਜਿਹੜਾ ਹੋਣਾ ਨਹੀਂ ਚਾਹੀਦਾ ਸੋ ਅੱਜ ਵੀ ਸਾਡੇ ਬਰਾਬਰ ਖੜਨਾ ਚਾਹੀਦਾ ਬਾਕੀ ਕੋਈ ਨਹੀਂ ਅਕਾਲਪੁਰ ਖਵਾਇਕਰੂ ਨਾਲ ਪਰਮਾਤਮਾ ਨਾਲ ਪੰਜਾਬੀ ਕਦੇ ਨਹੀਂ ਡੋਲਦੇ ਕਦੇ ਨਹੀਂ ਹਾਰਦੇ ਪੰਜਾਬ ਦੁਆਰਤੀ ਆਪਣੇ ਸਰਪੈਰਾ ਸਰ ਜਲਦੀ ਖੜਾ ਹੋਊਗਾ ਮੰਤਰੀ ਸਾਹਿਬ ਓਵਰਆਲ ਸਿਚੁਏਸ਼ਨ ਕੀ ਅੱਜ ਦੀ ਡੇਟ ਦੇ ਸਟੇਟ ਦੀ ਦੇਖੋ ਸਿਚੁਏਸ਼ਨ ਇਹ ਹੈ ਕਿ ਰਾਵੀ ਦਾ ਪਾਣੀ ਕੁਛ ਘਟਿਆ ਹੈ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਘੱਗਰ ਦੇ ਵਿੱਚ ਪਾਣੀ ਜ਼ਿਆਦਾ ਤੇ ਇਹ ਸਾਰੇ ਏਰੀਏ ਦੇ ਵਿੱਚ ਜਾਨੀ ਕਿ ਵੈਸੇ ਤਾਂ ਚਲੋ ਸਾਰੇ ਤੇ ਸਾਰੇ ਜਿਹੜੇ 23 ਜ਼ਿਲ੍ਹੇ ਨੇ ਉਹਨਾਂ 'ਚ ਹਾਈ ਲਰਟ ਹੈ ਗਈ ਹੈ ਪਰ ਫਿਰ ਵੀ ਚਲੋ ਜਿੰਨੀ ਮਸ਼ਤੇਦੀ ਦੇ ਨਾਲ ਜਿੰਨੀ ਲੋਕ ਕੰਮ ਸੰਗਤ ਕੰਮ ਬਹੁਤ ਕਰਨ ਲੱਗੀ ਹੋਈ ਹੈ ਜਿੱਥੇ ਕਿਤੇ ਲੱਗਦਾ ਕਿ ਜਿਹੜਾ ਤੂਸੀ ਬੰਦ ਹੈ ਜਿਹੜਾ ਕਿ ਕਮਜ਼ੋਰ ਪੈਂਦਾ ਉੱਥੇ ਜਾ ਕੇ ਜਣੀ ਕਿ ਬੋਰੀਆਂ ਦੇ ਵਿੱਚ ਰੇਤੇ ਭਰ ਕੇ ਲਗਾ ਰਹੇ ਨੇ ਹਰ ਜਣੀ ਕਿ ਹਰੇਕ ਪੱਖੋਂ ਜਣੀ ਕਿ ਲੱਗੇ ਹੋਏ ਨੇ ਬਾਕੀ ਕੰਟਰੋਲਡ ਪੁਆਇੰਟ ਜਿਹੜਾ ਕੰਟਰੋਲਡ ਵਿਊ ਦੇ ਨਾਲ ਪਾਣੀ ਛੱਡਿਆ ਜਾ ਰਹੇ ਆ ਵੀ ਤਾਂ ਜੋ ਜ਼ਿਆਦਾ ਨੁਕਸਾਨ ਨਾ ਹੋ ਸਕੇ ਹੋਨ ਡਿਪੈਂਡ ਕਰਦੇ ਦੇਖੋ ਕੁਦਰਤ ਨੂੰ ਕੋਈ ਜਜ ਨਹੀਂ ਕਰ ਸਕਦਾ ਹੁਣ ਪਿੱਛੇ ਕਿੰਨੀ ਵਾਰਸ਼ ਹੋਊਗੀ ਪੰਜਾਬ ਚ ਕਿੰਨੀ بارش ਹੋਊਗੀ ਕਿੰਨੀ ਲੰਬਾ ਸਮਾਂ ਹੋਊਗੀ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਨਪ੍ਰੇਡਿਕਟਿਡ ਨੇ ਸਿਰਫ ਆਪਾਂ ਤਾਂ ਅਕਿਆਸ ਲਾਈਏ ਲਾ ਸਕਦੇ ਆ ਅਰਦਾਸੇ ਕਰ ਸਕਦੇ ਆ ਆਪਾਂ ਤਾਂ ਵਾਹਿਗੁਰੂ ਦੇ ਚਰਨਾਂ 'ਚ ਕਿ ਸਾਰਿਆਂ ਦੇ ਮਤਲਬ ਸੁੱਖ ਵਰਤੇ ਸਰਪੰਚ ਸਾਹਿਬ ਨੇ ਜਿਹੜਾ ਫੈਸਲਾ ਲਿਆ ਜਿਹੜਾ ਡੈਸਟਰ ਆਫਸਰ ਵੇਕ ਪਿੰਡ ਦੇ ਵਿੱਚ ਤਨਾਤ ਹੋਣਗੇ ਉਹਦੇ ਵਾਰਕ ਬਿਲਕੁਲ ਦੇਖੋ ਉਹ ਹਰੇਕ ਪਿੰਡ ਦੇ ਵਿੱਚ ਇੱਕ ਨੋਡਲ ਆਫੀਸਰ ਬਣਾਤਾ ਕਿ ਉਹ ਪਿੰਡ ਦੇ ਹਰੇਕ ਡਿਪਾਰਟਮੈਂਟ ਦੇ ਜਿਹੜੇ ਜਾਨੀ ਕਿ ਉਹ ਉਹ ਜ਼ਿੰਮੇਵਾਰ ਹੋਊਗਾ ਜੇ ਕੋਈ ਉੱਥੇ ਜਾਨੀ ਕਿ ਨਹੀਂ ਕੋਈ ਵੀ ਨੈਗਲੀਜੈਂਸੀ ਹੁੰਦੀ ਹੈ ਤਾਂ ਚੋ ਹੁਣ ਇਹਦੇ ਨਾਲ ਇੱਕ ਫਾਇਦਾ ਜ਼ਰੂਰ ਹੋ ਜੂਗਾ ਕਿ ਲੋਕਾਂ ਨੂੰ ਇੱਧਰ ਉੱਧਰ ਭੱਜਣ ਨੱਠਣ ਦੀ ਜ਼ਰੂਰਤ ਨਹੀਂ ਉਹ ਕੱਲਾ ਆਫੀਸਰ ਜਿਹੜਾ ਹੋਊਗਾ ਪਿੰਡ ਦੇ ਵਿੱਚ ਡਿਪਿਊਟ ਕੀਤਾ ਉਹਦੇ ਕੋਲ ਫੁੱਲ ਫਲੈਜ ਪਾਵਰਜ਼ ਹੋਣਗੀਆਂ ਉਹ ਕੋਈ ਵੀ ਜਿਹੜਾ ਵੀ ਕੋਈ ਕੰਮ ਮਤਲਬ ਕਿ ਉਹਨੇ ਐਗਜ਼ੀਕਿਊਟ ਕਰਵਾਣਾ ਉਹ ਕਰਵਾ ਸਕਦਾ। ਦੇਖੋਡੇ ਕੋਲ ਸੱਭਿਆਚਾਰ ਮੰਤਰਾਲਾ ਵੀ ਹੈ ਇਸ ਤਰ੍ਹਾਂ ਕਲਾਕਾਰ ਜਾਂ ਹੋਰ ਗਾਇਕ ਵੀ ਮਦਦ ਲਈ ਬਹੁਤ ਜ਼ਿਆਦਾ ਆਏ ਨੇ ਉਹਨਾਂ ਦੇ ਅਫਰ ਸਵੀਕਾਰ। ਬੜਾ ਸ਼ਲਾਘਾਯੋਗ ਕਦਮ ਹੈ ਜੀ। ਦੇਖੋ ਕਿੰਨੀ ਵਧੀਆ ਲੱਗਦਾ ਕਿ ਸਾਡੇ ਪੰਜਾਬ ਦੇ ਮਾਨਮੱਤੇ ਕਲਾਕਾਰ ਦਲਜੀਤ ਦੋਸਾਂਝੀ ਵਰਗੇ ਨੇ ਇਹ ਗੱਲ ਕਹੀ ਹੈ ਕਿ 10 ਪਿੰਡ ਮੈਂ ਬੋਦ ਲੈਣੇ। ਅਡਾਪਟ ਕਰਦਾ ਜਿਹਦੇ ਵਿੱਚ ਜੇ ਜਿਹੜਾ ਹੁਣ ਵੀ ਨੁਕਸਾਨ ਹੋਇਆ ਉਹਦੇ 'ਚ ਵੀ ਪਰਪਾਈ ਕਰਾਂਗੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਇਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਜਿਹੜਾ ਵੀ ਸਾਨੂੰ ਕੁਝ ਵੀ ਕਰਨਾ ਪੈਂਦਾ ਉਪਰਾਲਾ ਕਰਾਂਗੇ ਐਦਾਂ ਮੈਂ ਸਾਰੀ ਸੰਗਰਾਂ ਦੀ ਕਿਸੇ ਦਾ ਵਿਸ਼ੇਸ਼ ਹੋ ਨਹੀਂ ਕਹਿ ਰਿਹਾ ਸਾਰੇ ਡਟੇ ਹੋਏ ਨੇ ਜੀ ਜਿੰਨੇ ਪੰਜਾਬ ਦੇ ਸੰਗਠਨ ਨੇ ਸਾਰੇ ਮਾਨਮਤੇ ਨੇ ਸਾਰੇ ਆਪੋ ਆਪਣੀ ਸੇਵਾ ਨਿਭਾਰੇ ਮੇਕੋ ਅਸੀਂ 4-5 ਦਿਨ ਪਹਿਲਾਂ ਹੀ ਸ਼ੁਰੂ ਕੀਤਾ ਸੀਗਾ ਬਟ ਬਹੁਤ ਬਹੁਤ ਮਤਲਬ ਹੈਲਪ ਮੈਲੀ ਸਾਰੇ ਆਸ-ਪਾਸ ਦੇ ਪਿੰਡਾਂ ਤੋਂ ਤਹਿਸੀਲ ਸਮਰਾਲਾ ਤਹਿਸੀਲ ਖੰਨਾ ਸਾਰੇ ਜਿੰਨੇ ਵੀ ਆਸ-ਪਾਸ ਪਿੰਡ ਹੈਗੇ ਨੇ ਅਸੀਂ ਪਿੰਡ ਵਾਲਿਆਂ ਨੂੰ ਇੱਕ ਅਨਾਉਂਸਮੈਂਟ ਬਣਾ ਕੇ ਦਿੱਤੀ ਸੀ ਕਿ ਤੁਸੀਂ ਆਪਣੇ ਗੁਰਦੁਆਰਿਆਂ 'ਚ ਅਨਾਉਂਸਮੈਂਟ ਕਰ ਦਿਓ ਕਿ ਜਿਹੜਾ-ਜਿਹੜਾ ਹੈਲਪ ਕਰ ਤੇ ਤੁਸੀਂ ਆਪਣੇ ਗੁਰਦੁਆਰਿਆਂ 'ਚ ਇਕੱਠਾ ਕਰ ਲਓ ਸਾਡੀ ਸਕੂਲ ਦੀ ਬੱਸਾਂ ਆਣਦੀਆਂ ਤੇ ਅਸੀਂ ਗੁਰਦੁਆਰਿਆਂ ਤੋਂ ਇਕੱਠਾ ਕਰਕੇ ਸਕੂਲ 'ਚ ਲੈ ਆਵਾਂਗੇ ਤੇ ਅਸੀਂ ਸੋਚਿਆ ਨਹੀਂ ਸੀ ਕਿ ਇੰਨਾ ਜ਼ਿਆਦਾ ਹੋ ਜਾਏਗਾ ਇੰਨਾ ਜ਼ਿਆਦਾ ਹੋ ਗਿਆ ਕਿ ਸਾਨੂੰ ਜਿਹੜੇ ਜਿਵੇਂ ਬ੍ਰੈਡ ਸੀਗੀ ਜਿਹੜੀ ਚੱਚਾ ਖਰਾਬ ਹੋ ਸਕਦੀ ਕਈ ਲੋਕ ਕੱਦੂ ਦੇ ਕੇ ਗਏ ਟਰਾਲੀਆਂ ਭਰ ਭਰ ਕੇ ਫਿਰ ਅਸੀਂ ਉਹ ਗੁਰਦੁਆਰਿਆਂ ਚ ਭੇਜਤੀ ਮੰਜੀ ਸਾਹਿਬ ਵਗੈਰਾ ਜਿੱਥੇ ਲੋਕ ਲੰਗਰ ਖਾਂਦੇ ਨੇ ਰੋਜ਼ ਤੇ ਕੱਪੜੇ ਸੀਗੇ ਕਈ ਪਿੰਗਲਵਾੜੇ ਵੀ ਭੇਜੇ ਹੈਗੇ ਨੇ ਮਤਲਬ ਜਿਹੜੇ ਪੁਰਾਣੇ ਕੱਪੜੇ ਲੋਕਾਂ ਨੇ ਦਿੱਤੇ ਸੀ ਪਰ ਸ਼ਰਧਾ ਨਾਲ ਦਿੱਤੇ ਸੀ ਇਸ ਕਰਕੇ ਅਸੀਂ ਵੇਸਟ ਨਹੀਂ ਕੀਤੇ ਬਟ ਹਰ ਇੱਕ ਚੀਜ਼ ਆਈ ਹੈਗੀ ਮਤਲਬ ਕਿ ਜਿੰਨ ਲੋਕ ਆ ਕੇ ਪੁੱਛ-ਪੁੱਛ ਕੇ ਗਏ ਨੇ ਸਪੈਸ਼ਲੀ ਕਿ ਤੁਸੀਂ ਦੱਸੋ ਕਿ ਕਿਸ ਚੀਜ਼ ਦੀ ਕਮੀ ਆ ਸੀ ਕਿ ਅਸੀਂ ਕਿਹਾ ਸਾਨੂੰ ਸੋਲੋ ਟਾਰਚ ਚਾਹੀਦੇ ਨੇ ਉਹ ਟਾਰਚ ਦੇ ਗਏ ਅਸੀਂ ਕਿਹਾ ਤੁਹਾਨੂੰ ਮੱਛਰਦਾਨੀਆਂ ਰੇਨ ਕੋਟ ਚਾਹੀਦੇ ਨੇ ਉਹ ਰੇਨ ਕੋਟ ਦੇ ਗਏ ਤਾਂ ਮਤਲਬ ਕੋਈ ਚੀਜ਼ ਨਹੀਂ ਸੁੱਕਾ ਦੁੱਧ ਆ ਗਿਆ ਮਤਲਬ ਹਰ ਇੱਕ ਚੀਜ਼ ਹਰ ਇੱਕ ਮਤਲਬ ਜਿਹੜੀ ਵੀ ਚੀਜ਼ ਦੀ ਅਸੀਂ ਲਿਸਟ ਬਣਾ ਕੇ ਭੇਜੀ ਪਿੰਡਾਂ ਨੂੰ ਲੋਕਾਂ ਨੇ ਇਕੱਠਾ ਕਰਕੇ ਸਾਨੂੰ ਪਹੁੰਚਾਤਾ ਬੱਚਿਆਂ ਦੇ ਪੇਰੈਂਟਸ ਦਾ ਵੀ ਸਪਾਸਟ ਪੇਰੈਂਟਸ ਦਾ ਮਤਲਬ ਉਹ 5 ਵਜੇ ਸ਼ਾਇਦ 6 ਵਜੇ ਆਫਿਸ ਤੋਂ ਆਉਂਦੇ ਨੇ ਉਹਦੇ ਵਾਰ ਅਸੀਂ 24 ਘੰਟੇ ਸਾਰਾ ਸਟਾਫ ਸਕੂਲ ਜਿਹੜਾ ਮਤਲਬ ਸਾਰਾ ਸਟਾਫ ਨਹੀਂ ਜਿਹੜਾ ਮੇਨ ਮੇਨ ਸਟਾਫ ਸੀਗਾ ਉਹ ਸਾਰਾ ਸਕੂਲ ਜਿਹੜਾ ਰਹਿ ਰਿਹਾ ਸੀਗਾ ਫਿਰ ਆਦ ਨੂੰ ਲੋਕ 10 ਵਜੇ ਵੀ ਦੇਣ ਆਣੇ ਸੀ ਸੀ 10 ਵਜੇ ਪੇਰੈਂਟਸ 9 ਵਜੇ ਦੇ ਕੇ ਗਏ ਨੇ 10 ਵਜੇ ਦੇ ਕੇ ਗਏ ਨੇ ਉਹ ਜੋ ਅੱਜ ਵੀ ਸਵੇਰੇ ਸਕੂਲ ਤੇ ਪੇਰੈਂਟਸ ਨੇ ਔਰ ਬੱਚਿਆਂ ਨੇ ਆ ਕੇ ਹੈਲਪ ਕਰਾਈ ਹੈ ਟਰੱਕ ਲੋਡ ਕਰਾਂ ਚ ਟੀਚਰਸ ਨੇ ਹੈਲਪ ਕਰਾਈ ਹੈ ਟਰੱਕ ਲੋਡ ਕਰਾਂ ਚ ਤਾਂ ਮਤਲਬ ਕੰਟਰੀਬਿਊਸ਼ਨ ਉੱਥੇ ਹੀ ਸ਼ੁਰੂ ਹੋਇਆ ਸੀਗਾ ਐਕਚੁਅਲੀ ਅੱਜ ਤੁਸੀਂ ਜਿਹੜਾ ਹੱਥੇ ਤੋਂ ਮਦਦ ਲਈ ਟਰੱਕ ਤੇ ਗਿਆ ਕਿੰਨੀ ਵੱਡੀ ਸੰਸਕਤੀ ਬਹੁਤ ਜ਼ਿਆਦਾ ਜਦੋਂ ਸ਼ੁਰੂ ਕੀਤਾ ਸੋ ਉਹਦੇ ਮਿਲਣੀ ਸ਼ੁਰੂ ਹੋ ਗਈ ਸੀ ਇੰਨੀ ਪੋਜ਼ਿਟਿਵਿਟੀ ਆ ਗਈ ਮਤਲਬ ਕਿ ਮਤਲਬ ਜਿਹੜਾ ਵੀ ਕੰਮ ਕਰੋ ਮੂੰਹ ਤੋਂ ਕੱਢੋ ਐਵੇਂ ਲੱਗਦਾ ਪੂਰਾ ਹੋ ਜਾਂਦਾ ਹੈ ਮੇਰੇ ਵੀ ਉਹੀ ਪੋਜ਼ਿਟਿਵਿਟੀ ਸੀਗੀ ਕਿ ਤੁਸੀਂ ਇੱਕ ਚੰਗੀ ਚੀਜ਼ ਸੋਚੀ ਤੇ ਉਹ ਪਿੰਡ ਮਤਲਬ ਪੂਰੇ ਸ਼ਹਿਰਾਂ ਆਸ-ਪਾਸ ਦੇ ਸ਼ਹਿਰ ਚ ਅਤੇ ਪਿੰਡ ਚ ਸਾਰਿਆਂ ਚ ਇੱਕ ਲਹਿਰ ਬਣ ਕੇ ਗਈ ਔਰ ਸਾਰੇ ਲੋਕ ਪੋਜ਼ਿਟਿਵ ਹੋ ਗਏ ਔਰ ਦਿਲ ਤੋਂ ਦਿੱਤਾ ਸਾਰਿਆਂ ਨੇ ਲੋਕਾਂ ਨੂੰ ਫੀਲ ਕਰੋ मैं बाकी लोगों को भी लाइक अपील यही करा कि जिन्ना हो सकता है जिन्हें जो का जोड़ा बंदा है बंद हैद के हेल्प करो बिकॉज इंसानियत बहुत वही चीज़ होंगी है ਏ ਨਹੀਂ ਕਿ ਚਲੋ ਮਨਮੰਦੀ ਆ ਮੈਂ ਖੁਦ ਕਹਿੰਦੀ ਆ ਕਿ ਪੰਜਾਬ ਵਾਸਤੇ ਪੰਜਾਬ ਖੜਿਆ ਹੋਇਆ ਬਟ ਇਟ ਇਜ਼ ਨੋਟ ਓਨਲੀ ਅਬਾਊਟ ਪੰਜਾਬ ਇਟ ਇਜ਼ ਅਬਾਊਟ एवरीवन ਮਤਲਬ ਇਟ ਇਜ਼ ਅਬਾਊਟ ਅ ਹਿਮੈਨਿਟੀ ਕਿ ਇਨਸਾਨੀਅਤ ਜਿਹੜੀ ਹੈ ਨਾ ਉਹ ਮਰਨ ਨਹੀਂ ਦੇਣੀ ਹੈਗੀ ਔਰ ਉਹ ਜਿੰਦਾ ਵੀ ਅੱਜ ਕੱਲ ਨੂੰ ਲੱਗਦਾ ਪੰਜਾਬੀਆਂ ਦੇ ਕਰਕੇ ਹੀ ਹੈਗੀ ਕਿ ਐਡਾ ਵੱਡਾ ਦਿਲ ਰੱਖਦੇ ਨੇ ਕਿ ਜਿੱਥੇ ਜ਼ਰੂਰਤ ਹੁੰਦੀ ਹੈ ਪਹੁੰਚ ਜਾਂਦੇ ਨੇ ਤੇ ਦਿਲ ਖੋਲ ਕੇ ਦਿੰਦੇ ਨੇ ਆਪਣਾ ਘਰ ਭਾਵੇਂ ਭੁੱਖਾ ਰਹਿ ਜਾਏ ਬਟ ਦੂਜੇ ਦੇ ਕਰ ਜ਼ਰੂਰ ਦਿੰਦੇ ਨੇ